ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਇਹ ਛੋਟਾ ਬੁੱਟਰ ਬਾਈ ਦਾ ਭਰਾ, ਠੀਕ ਹੈ ਨਾ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਆ। ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਟਾਈਟਲ ਉੱਪਰ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ।
ਹਾਂਜੀ।
ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਹਾਂਜੀ।
ਆਪਣਾ ਹਾਈਵੇ ਤੋਂ ਥੋੜਾ ਕਿਲੋਮੀਟਰ ਸਾਈਡ ਤੇ ਪਿੰਡ ਆ, ਹਾਈਵੇ ਸਾਹਮਣੇ ਦਿੰਦਾ ਆਪਣਾ।
ਹਾਂਜੀ ਹਾਂਜੀ।
ਹਾਂਜੀ।
ਤੇ ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਬਾਈ ਦੂਜਾ ਸੂਆ ਓਰੀਜਨਲ ਸੂਈ ਆ।
ਹਾਂਜੀ।
ਮੰਨ ਲਓ ਵੀ ਇਹ ਰਾਤ ਸੂਈ ਆ 12 ਕੁ ਵਜੇ।
ਠੀਕ ਹੈ ਜੀ।
ਤੇ ਇਹਦੀ 2:30-3 ਵਜੇ ਜੇਰ ਪੈ ਗਈ, ਜੇਰ ਦਿਖਾਈ ਜਾਂਦਾ ਬਾਈ।
ਦਿਖਾ ਦਿੰਦੇ ਜੀ।
ਹਾਂਜੀ।
ਲੋ ਭਰਾ, ਪਹਿਲਾਂ ਆਪਾਂ ਜੇਰ ਦੇਖਣੀ ਤੁਹਾਨੂੰ। ਆਹ ਜੇਰ ਪਈ ਆ। ਹਾਂਜੀ ਬਾਈ, ਜਾਣਕਾਰੀ ਦਿਓ ਹੁਣ ਸਮਾਰ ਡਿਟੇਲ ਇਹਦੀ।
ਇਹ ਬਾਈ ਇਹਦਾ ਪਲੂਨ ਦਾ 16 ਕਿਲੋ ਦੁੱਧ ਦਿੱਤਾ ਵਾ।
ਹਾਂਜੀ।
ਮੰਨ ਲਾ ਵੀ ਆਪਾਂ ਤੜਕੇ ਦਾ 4 ਕਿਲੋ, 3.5 4 ਕਿਲੋ ਚੋਇਆ।
ਹਾਂਜੀ।
ਤੇ ਦੁੱਧ ਐਤਕੀਂ ਦਊਗੀ 18 17 ਕਿਲੋ।
17 18 ਦੇ।
ਹਾਂ, ਪਲੂਨ ਦਾ ਇਹਦਾ 16 ਕਿਲੋ ਦਿੱਤਾ।
ਹਾਂਜੀ।
ਦੁੱਧ ਦੇ ਵੱਧ ਵੀ ਸਕਦੀ ਆ, ਪਰ ਆਪਾਂ ਜਿੰਨਾ ਕਹਿ ਓਨਾ ਜਮਾ ਠੰਡੀ ਸੀਲ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਜੈ ਮਰਜੀ ਬੈਠਾ ਰਹੇ ਕੋਈ, ਦੋਨੇ ਭਾਈ ਭਾਵੇਂ ਬਹਿ ਕੇ ਚੁਆਈ ਕਰ ਲੈ।
ਠੀਕ ਹੈ ਜੀ।
ਮਾੜੇ ਮਾੜੇ ਸਿੰਗ ਆ, ਸਿੰਗਾਂ ਵਾਲੀ। ਬਾਕੀ ਬਈ ਗਾਂ ਬਿਮਾਰ ਬਮੂਰ ਨਹੀਂ ਹੁੰਦੀ ਜਮੀ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ।
ਗਰਮੀਆਂ ਦਾ ਤੋਹਫਾ ਹੀ ਹੈ, ਇਹ ਗੱਲ ਨਹੀਂ ਵੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਗਰਮੀ ਝੱਲਣ ਵਾਲੀ ਗਾਂ।
ਲਾਲੀ ਬਾਈ, ਛੋੜ 100 ਰੁਪਏ ਹੀ ਕਰੀ, ਰੇਟ ਬਸ ਖਿੱਚਵੇਂ ਹੀ ਦੱਸ ਦੇ, ਠੀਕ ਹੈ ਨਾ, ਮੈਂ ਗੱਲ ਖਤਮ।
ਬਈ ਮੁੱਲ ਕੋਈ 60 ਨਹੀਂ, 65 ਨਹੀਂ, 52,000 ਚੋਂ ਮਾਨ ਤਾਨ ਕਰ ਦਾਂਗੇ ਬਸ।
ਹਾਂਜੀ। 52,000 ਤੋਂ ਮਾਨ ਤਾਨ।
ਹਾਂ, ਬੱਚੀ ਚੰਗੀ ਬਹੁਤ ਆ ਬਈ,
ਠੀਕ ਹੈ ਜੀ। ਲੋ ਭਰਾ, ਲੇਵਲ ਲੂਵਲ ਦਾ ਅੰਦਾਜ਼ਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਕਿਉਂਕਿ ਬੱਚੇ ਦਾ ਕਰਦੀ ਵਾਲੇ, ਠੀਕ ਹੈ ਨਾ।
ਉਹ ਵੀ ਠੰਡੀ ਸੀ ਲੈ, ਜਾਂ ਮਰਜੀ ਬਹਿ ਜਾ, ਕੋਈ ਚੱਕਰ ਹੋ ਜਾ।
ਠੀਕ ਹੈ ਜੀ, ਠੀਕ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਨਾ ਬਾਈ ਜੀ ਨੇ।
ਲੇਵਾ ਨੇੜੇ ਤੋਂ ਦਿਖਾ ਦੇ ਬਾਈ।
ਠੀਕ ਹੈ ਜੀ, ਦਿਖਾ ਦੇ, ਦਿਖਾ ਦੇ।
ਹਾਂ, ਫਿੱਟ ਫੁੱਟ ਬਹੁਤ ਸੋਹਣੀ ਆ ਬੱਚੀ, ਥਣ ਵੀ ਬਹੁਤ ਚੰਗਾ, ਹੱਥ ਮੁੱਠੀ ਵਾਲਾ ਥਣ ਲੱਗਾ ਬੱਚੀ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲੋ ਭਰਾ, 52,000 ਬਾਈ ਨੇ ਮੁੱਲ ਮੰਗਿਆ।
ਮਾਨ ਤਾਨ ਕਰ ਦਾਂਗੇ 52,000 ਚੋਂ ਬਾਈ, ਚੌਂਕ ਦੌਂਕ ਵਾਲੀ ਆ, 18 ਕਿਲੋ ਦੁੱਧ, ਕੋਈ ਇਹਨੂੰ ਬਾਹਲਾ ਨਹੀਂਗਾ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਦੂਜੀ ਦੀ ਦੱਸੋ ਵੈੜ ਦੀ ਜਾਣਕਾਰੀ।
ਇਹ ਬਾਈ ਤੋਕੜ ਆ।
ਹਾਂਜੀ।
ਇਹ ਮੰਨ ਲਾ ਬਈ 4.5 5 ਮਹੀਨੇ ਦਾ ਸੂਈ ਨੂੰ, ਤੇ ਉਹ ਕਹਿੰਦੇ ਵੀ 1.5 ਕੁ ਮਹੀਨਾ ਦਾ ਟੀਕਾ ਲੱਗਿਆ, ਤੇ ਆਪਾਂ ਤਾਂ ਫੰਡਰ ਮੰਨ ਕੇ ਦੇਣੀ ਆ।
ਹਾਂਜੀ। ਠੀਕ ਹੈ,
ਦੁੱਧ 8 ਕਿਲੋ ਪਰ 7 ਕਿਲੋ ਕੋਈ ਮੰਨ ਕੇ ਲੈ ਵੀ ਭਰਾ।
ਠੀਕ ਹੈ। ਰੇਟ ਭਰਾ ਜਾਇਜ਼ ਆ,
ਰੇਟ ਇਹਦਾ ਬਾਈ ਕੋਈ 25 ਨਹੀਂ, 26 ਨਹੀਂ, 18,000 ਰੁਪਏ ਦੀ ਗਾਂ ਦੇ ਦਾਂਗੇ।
ਤੋਰ ਦੋ ਭਰਾ। ਲੋ ਭਰਾ, 18,000 ਦੀ ਤੋਕੜ ਆ ਤੇ ਬਾਈ ਦਾ ਰੇਟ ਬਿਲਕੁਲ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਹਫ਼ਤੇ 'ਚ ਇੱਕ ਦੋ ਵੀਡੀਓ ਤਾਂ ਬਾਈ ਦੀਆਂ ਪੱਕੀਆਂ, ਠੀਕ ਹੈ ਨਾ।
ਆਹ
ਕੱਦ ਬੜਾ
ਬਾਈ ਗਾਈਆਂ ਤਾਂ ਜ਼ਿਆਦੇ ਆ ਸੀਗੀਆਂ, ਕੱਲ ਵੇਚਤੀਆਂ 4 ਗਾਈਆਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਆਹ ਰਾਤ ਆਈ ਆਪਣੇ ਕੋਲ ਬੈੜ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਹਫ਼ਤੇ 'ਚ।
ਹਾਂ, ਲੇਵਾ ਲੂਆ ਬਹੁਤ ਸੋਹਣਾ, ਚੁਆਈ ਬਹੁਤ ਚੰਗੀ ਆ ਬਾਈ, ਬਾਕੀ ਠੰਡੀ ਸੀਲ ਆ, ਜਿਵੇਂ ਮਰਜੀ ਬਹਿ ਜਾ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ।
ਨਾ ਦਿਖਾ ਦੇ ਨੇੜੇ ਹੋ ਕੇ ਥਣ ਤੁਹਾਨੂੰ, ਕੋਈ ਚੱਕਰ ਜਮਾ ਠੰਡੀ ਸੀਲ ਆ, ਕੋਈ ਵਾਸਤਾ ਹੀ ਨਹੀਂ।
ਲੋ ਜੀ, ਲੋ ਜੀ, ਠੀਕ ਹੈ।
ਰੀਜਨਲ ਦੂਜਾ ਸੂਆ ਸੂਈ ਵੀ ਆ ਬਈ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬੰਦ ਹੋਈ, ਬੰਦ। ਲਓ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਆਈ।
ਮੈਂ ਕਹਿੰਦਾ ਭਾਈ ਚਾਰ ਡੰਗ ਚੋ ਲੇ ਆਪਣੇ ਘਰੇ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਇੱਕ ਤਾਜੀ ਤੇ ਇੱਕ ਤੋਕੜ, ਠੀਕ ਹੈ ਨਾ? ਵੱਧ ਜਾਣਕਾਰੀ ਬਾਈ ਤੋਂ ਲੈਦੇ ਆ। ਮਿਲਦੇ ਆ ਭਰਾ।
ਚੁਆਈ ਚੂਈ ਦੀਆਂ ਬਹੁਤ ਸਾਫ ਆ ਗਈਆਂ।
ਠੀਕ ਹੈ ਜੀ।
ਹਾਂ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ।